ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨਰਿੰਦਰਪਾਲ ਸਵਨਾ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਆਮ ਆਦਮੀ ਪਾਰਟੀ ਵੱਲੋਂ ਬਠਿੰਡਾ ਵਿਖੇ ਹੋ ਰਹੀ ਵਿਕਾਸ ਰੈਲੀ ਲਈ ਫਾਜ਼ਿਲਕਾ ਤੋਂ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀ ਅਗਵਾਈ ਵਿੱਚ ਹਜ਼ਾਰਾਂ ਆਮ ਆਦਮੀ ਪਾਰਟੀ ਵਰਕਰ ਪੁੱਜੇ, ਜਿਨ੍ਹਾਂ ਨੂੰ ਝੰਡੀ ਦੇ ਕੇ ਦਾਣਾ ਮੰਡੀ ਤੋਂ ਵਿਧਾਇਕ ਨੇ ਰਵਾਨਾ ਕੀਤਾ ਤੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮਾਣਯੋਗ ਐਮਐਲਏ ਨਰਿੰਦਰਪਾਲ ਸਵਨਾ ਜੀ ਸਾਡੇ, ਉਹਨਾਂ ਦਾ ਹਲਕੇ ਦੇ ਵਿੱਚ ਜਿਸ ਤਰ੍ਹਾਂ ਇਲੈਕਸ਼ਨ ਤੋਂ ਪਹਿਲਾਂ ਪਿਆਰ ਸੀ, ਉਸੇ ਤਰ੍ਹਾਂ ਹੁਣ ਵੀ ਪਿਆਰ ਬਰਕਰਾਰ ਹੈ। ਉਹਨਾਂ ਦੇ ਪਿਆਰ ਨੂੰ ਦੇਖਦੇ ਹੋਏ ਤਕਰੀਬਨ 30 ਗੱਡੀਆਂ ਅੱਜ ਫਾਜ਼ਿਲਕਾ ਤੋਂ ਜਾ ਰਹੀਆਂ ਰੈਲੀ ਦੇ ਵਿੱਚ। ਲੋਕਾਂ ਦੇ ਵਿੱਚ ਪੂਰਾ ਉਤਸ਼ਾਹ, ਜੋ ਮਾਨ ਸਾਹਿਬ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਬੜੇ ਵਧੀਆ ਕੰਮ ਕਰ ਰਹੀ ਹੈ, ਜੋ ਪਿਛਲੇ ਦਿਨ ਦੇ ਵਿੱਚ ਹੀ ਅਨੇਕਾਂ ਹੀ ਸੁਵਿਧਾਵਾਂ ਦਿੱਤੀਆਂ ਨੇ, ਜੋ ਵਾਅਦਾ ਕੀਤਾ ਸੀ ਕਿ ਅਫਸਰ ਘਰਾਂ ਦੇ ਵਿੱਚ ਆ ਕੇ ਕੰਮ ਕਰਨਗੇ, ਉਹ ਸਾਰਾ ਸਿਸਟਮ ਸ਼ੁਰੂ ਹੋ ਚੁੱਕਿਆ ਹੈ। ਲੋਕ ਬਹੁਤ ਖੁਸ਼ ਨੇ। ਜੋ ਅੱਜ ਵਿਸ਼ਾਲ ਰੈਲੀ ਹੋ ਰਹੀ ਹੈ ਸਾਡੀ, ਉਹਦੇ ਵਿੱਚ ਸਾਡਾ ਹੁੰਮ ਹੁਮਾ ਕੇ ਇਕੱਠ ਹੋ ਰਿਹਾ ਪੂਰਾ। ਪੂਰੀਆਂ 30 ਬੱਸਾਂ ਫੁੱਲ ਹੋ ਕੇ ਫਾਜ਼ਿਲਕਾ ਤੋਂ ਜਾ ਰਹੀਆਂ ਨੇ।
ਰੈਲੀ ਤੇ 30 ਬੱਸਾਂ ਫਾਜ਼ਿਲਕਾ ਤੋਂ ਹਲਕੇ ਤੋਂ ਲਿਜਾ ਰਹੇ ਹਾਂ। ਪਿੰਡਾਂ ਦੇ ਵਿੱਚ ਧੁੰਦ ਵੀ ਬਹੁਤ ਸੀ, ਪਰ ਪਬਲਿਕ ਦੇ ਸ਼ਾਬਾਸ਼ ਏ ਸਾਰਿਆਂ ਦਾ, ਜਿਹੜਾ ਹਿੰਮਤ ਮਾਰ ਕੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਨੇ। ਇਕੱਠ ਬਹੁਤ ਹੋ ਰਿਹਾ ਜੀ।
ਗੱਲ ਕੀਤੀ ਜਾਏ, ਕਿੰਨੇ ਲੋਕ ਜਾ ਰਹੇ ਨੇ ਜੀ ਫਾਜ਼ਿਲਕਾ?
ਹਰ ਬੱਸ ਦੇ ਵਿੱਚ ਮੇਰੇ ਖਿਆਲ 55 ਤੋਂ 60 ਆਦਮੀ ਬਹਿੰਦੇ ਨੇ। ਤੁਸੀਂ ਅੰਦਾਜ਼ਾ ਲਾ ਲਓ ਵੀ 30 ਬੱਸਾਂ ਦੇ ਕਿੰਨੇ ਬਣ ਜਾਣਗੇ। ਇਸ ਤਰ੍ਹਾਂ ਵੀ ਬਹੁਤ ਵਧੀਆ ਜਿਹੜਾ ਨਾ।
ਕਾਰਾਂ ਵੀ ਜਾ ਰਹੀਆਂ ਕੋਈ ਜੀ?
ਹਾਂਜੀ?
ਕਾਰਾਂ ਵੀ ਜਾ ਰਹੀਆਂ?
ਕਾਰਾਂ ਪ੍ਰੋਪਰ ਜਿਹੜੇ ਵਹੀਕਲ ਨੇ, ਉਹ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਨੇ, ਕੀ ਉਹ ਕਹਿੰਦੇ ਵੀ ਬੱਸ ਤੇ ਨਹੀਂ ਅਸੀਂ ਸਫ਼ਰ ਕਰ ਸਕਦੇ ਜੀ।
ਕਾਰਾਂ ਵੀ ਜਾ ਰਹੀਆਂ ਜੀ। ਕੀ ਕਹਿਣਾ ਚਾਹੁੰਦੇ ਹੋ, ਕਾਫੀ ਇਕੱਠ ਤੁਹਾਡੇ ਨਾਲ ਜਾ ਰਿਹਾ ਬਠਿੰਡੇ ਅੱਜ?
ਅੱਜ ਸਾਡੇ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਔਰ ਸਾਡੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੀ ਪਾਰਟੀ ਦੇ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਹੈ ਬਠਿੰਡੇ ਦੇ ਵਿੱਚ। ਉਹ ਜੋ ਵਿਕਾਸ ਕੰਮ ਕੀਤੇ ਹੈ, ਜੋ ਨਵੇਂ ਕਰਨੇ ਹੈ, ਉਹਨਾਂ ਨੂੰ ਲੈ ਕੇ ਲੋਕਾਂ ਦੇ ਰੂਬਰੂ ਹੋਇਆ ਜਾਏਗਾ ਔਰ ਕੋਈ ਨਵੀਆਂ ਸਕੀਮਾਂ ਵੀ ਅੱਜ ਲਾਗੂ ਕੀਤੀਆਂ ਜਾਣਗੀਆਂ। ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਕਾਫੀ ਭਾਰੀ ਗਿਣਤੀ ਦੇ ਵਿੱਚ ਲੋਕ ਰੈਲੀ ਦੇ ਵਿੱਚ ਜਾ ਰਹੇ ਹੈ। ਔਰ ਆਪਣੇ ਫਾਜ਼ਿਲਕਾ ਤੋਂ ਸਾਡੇ ਐਮਐਲਏ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜੀ ਦੀ ਅਗਵਾਈ ਦੇ ਵਿੱਚ ਇੱਕ ਛੋਟੇ ਜਿਹੇ ਉਹਨਾਂ ਦੇ ਸੱਦੇ ਤੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬੱਸਾਂ ਦੇ ਵਿੱਚ ਭਰ ਕੇ ਉਹ ਇਸ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਨ। ਔਰ ਜੋ ਪੰਜਾਬ ਦੇ ਵਿੱਚ ਇੱਕ ਕੰਮਾਂ ਦੀ ਕ੍ਰਾਂਤੀ ਆਈ ਹੈ, ਜੋ ਵਿਕਾਸ ਦੀ ਕ੍ਰਾਂਤੀ ਆਈ ਹੈ, ਉਹਦੇ ਗਵਾਹ ਬਣਨ ਸਾਡੇ ਆਪਣੇ ਫਾਜ਼ਿਲਕਾ ਦੀ ਇੰਨੀ ਜਨਤਾ ਜਾ ਰਹੀ ਹੈ।
ਕੀ ਉਮੀਦ ਕਰਦੇ ਆ ਫਾਜ਼ਿਲਕਾ ਦੇ ਲਈ ਕੋਈ ਵਿਕਾਸ ਦੇ ਕਾਰਜ ਕੀਤੇ ਜਾਣਗੇ ਜੀ?
ਬਿਲਕੁਲ ਜੀ, ਪੂਰੇ ਪੰਜਾਬ ਨੂੰ ਨਾਲ ਲੈ ਕੇ ਚੱਲ ਰਹੇ ਆ ਮਾਨ ਸਾਹਿਬ। ਸਾਰੇ ਜਿੰਨੇ ਵੀ ਜ਼ਿਲ੍ਹੇ ਨੇ, ਪੂਰਾ ਪੰਜਾਬ ਦੇ ਵਿੱਚ ਜਿੰਨੇ ਵੀ ਸ਼ਹਿਰ ਨੇ, ਸਾਰਿਆਂ ਦੇ ਲਈ ਸਟੈਪ ਬਾਈ ਸਟੈਪ ਸਾਰਿਆਂ ਦੇ ਲਈ ਵਿਕਾਸ ਦੇ ਲਈ ਕੋਈ ਨਾ ਕੋਈ ਨਵੇਂ ਪ੍ਰੋਜੈਕਟ ਦਿੱਤੇ ਜਾ ਰਹੇ ਨੇ। ਉਹਦੇ ਤਹਿਤ ਆਪਣੇ ਫਾਜ਼ਿਲਕਾ ਦੇ ਲਈ ਵੀ ਕੁਝ ਨਾ ਕੁਝ ਨਵਾਂ ਪ੍ਰੋਜੈਕਟ।
ਇਹ ਮਾਨ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਜੋ ਉਹਨਾਂ ਦੇ 1.75 ਸਾਲਾਂ 'ਚ ਪੰਜਾਬ ਲਈ ਜੋ ਉਹਨਾਂ ਨੇ ਕੰਮ ਕੀਤੇ ਹੈ, ਸੋ ਸਾਰੇ ਪੰਜਾਬ ਵਾਸੀਆਂ ਦੀ ਖੁਸ਼ੀ ਦੀ ਲਹਿਰ ਹੈ। ਇਹ ਲਹਿਰ ਤੁਹਾਨੂੰ ਫਾਜ਼ਿਲਕਾ ਖਾਸ ਤੌਰ ਤੇ ਵੇਖਣ ਨੂੰ ਮਿਲ ਰਹੀ ਹੈ। ਸੋ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਐਡੀ ਭਾਰੀ ਗਿਣਤੀ ਦੇ ਵਿੱਚ ਬਹੁਤ ਵੱਡਾ ਕਾਫਲਾ ਐਮਐਲਏ ਸਾਹਿਬ ਦੀ, ਨਰਿੰਦਰ ਸਵਨਾ ਜੀ ਦੀ ਅਗਵਾਈ ਦੇ ਵਿੱਚ ਬਠਿੰਡੇ ਰੈਲੀ 'ਚ ਪਹੁੰਚ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪੰਜਾਬ ਸਾਡਾ ਮਾਨ ਸਾਹਿਬ ਦੀ ਅਗਵਾਈ ਹੱਸਦਾ ਤੇ ਵੱਧਦਾ ਅੱਗੇ ਵਧੇ।
ਜੀ, ਅੱਜ ਵਿਕਾਸ ਕ੍ਰਾਂਤੀ ਰੈਲੀ ਬਠਿੰਡਾ ਵਿਖੇ ਕਰਵਾਈ ਜਾ ਰਹੀ ਹੈ, ਜਿੱਥੇ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ। ਸਾਡੇ ਫਾਜ਼ਿਲਕਾ ਦੇ ਵਰਕਰ ਹੁੰਮ ਹੁਮਾ ਕੇ ਉੱਥੇ ਜਾ ਰਹੇ ਨੇ ਉਹਨਾਂ ਦੇ ਜਿਹੜੇ ਵਿਚਾਰ ਸੁਣਨ ਲਈ। ਔਰ ਇਹ ਜਿਹੜੀ ਰੈਲੀ ਹੈ, ਜਿਹੜੀ ਸਾਡਾ ਏਰੀਆ ਹੈ, ਇਹਦੀ ਜਿਹੜੀ ਤਸਵੀਰ ਬਦਲ ਕੇ ਰੱਖ ਦੂਗੀ। ਔਰ ਜਿਹੜਾ ਵਿਕਾਸ ਹੈ 1.5 ਸਾਲ ਦੇ ਵਿੱਚ ਪੰਜਾਬ ਦੇ ਵੀ ਕੀਤਾ ਹੈ, ਔਰ ਜਿਹੜਾ ਹੋਰ ਵਿਕਾਸ ਆਉਣ ਵਾਲਾ, ਜਿਹੜੀ ਕਰੋੜਾਂ ਦੀਆਂ ਗ੍ਰਾਂਟਾਂ ਅੱਜ ਉੱਥੇ ਜਿਹੜੀਆਂ ਸਾਰੇ ਪੰਜਾਬ ਦੇ ਵਿੱਚ ਸਾਡੇ ਇਲਾਕੇ ਨੂੰ ਮਿਲਣੀਆਂ।
ਕਿੰਨੇ ਵਰਕਰ ਜਾ ਰਹੇ ਨੇ ਜੀ?
ਦੇਖੋ, ਲਗਭਗ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਫਾਜ਼ਿਲਕਾ ਤੋਂ ਵਰਕਰ ਜਾ ਰਹੇ ਨੇ ਔਰ ਬੜਾ ਉਤਸ਼ਾਹ ਹੈ ਸਾਰਿਆਂ ਦੇ ਵਿੱਚ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਰੈਲੀ ਨੂੰ ਲੈ ਕੇ ਜੀ?
ਮੈਸੇਜ ਇਹੀ ਹੈ ਜੀ, ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਹੈ। 1.5 ਸਾਲ ਦੇ ਵਿੱਚ ਬਹੁਤ ਹੀ ਆਮ ਲੋਕਾਂ ਦੇ ਪੱਖ ਵਿੱਚ ਫੈਸਲੇ ਲਏ ਗਏ ਨੇ ਮਾਨ ਸਰਕਾਰ ਵੱਲੋਂ, ਔਰ ਅੱਜ ਵੀ ਜਿਹੜੇ ਹੈ ਲੋਕਾਂ ਦੇ ਹੱਕ ਵਿੱਚ ਫੈਸਲੇ ਲਏ ਜਾਣਗੇ ਔਰ ਕਰੋੜਾਂ ਦੀਆਂ ਜਿਹੜੀਆਂ ਗ੍ਰਾਂਟਾਂ ਔਰ ਕਰੋੜਾਂ ਦੇ ਵਿਕਾਸ ਪ੍ਰੋਜੈਕਟ ਜੋ ਅੱਜ ਸ਼ੁਰੂ ਕੀਤੇ ਜਾਣਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।